ਲੈ ਵੀ ਬਾਈ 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 ਭਰਾ, ਤੁਸੀਂ ਸਾਰੇ ਵੀਰ ਹੋ, ਸਾਰੇ ਵੀਰ ਹੋ।
ਪਿਆਰ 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 ਵੀਰੋ ਤੁਸੀਂ
ਇੱਕ ਪਾਸੇ ਖੁਸ਼ੀ ਦਿੜਬੇ ਵਾਲਾ, ਇਹ ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਬੱਬੂ ਦਾ ਧੱਕਾ, ਤੇ ਕਹਿਣ ਬਚਾਉਂਦੇ ਨੇ ਕਾਲੂ ਦੀ ਲੋਰ ਕਿੰਦੇ ਦੀ ਤੋ। ਇਹ ਆ ਲਓ ਜੀ, ਇਹ ਆ ਲਓ ਜੀ,
ਆ ਆ ਆ ਆ ਆ ਸਵਾਦ ਹੈ ਕਬੱਡੀ ਦਾ।
ਇੱਥੇ ਰੱਖ ਉਹੀ ਅੰਦਾਜ਼, ਉਹੀ ਐਕਸ਼ਨ। ਨਾ ਮੈਚ ਸ਼ੁਰੂ ਕਰਾ ਦਈਏ ਆਪਾਂ ਜਲਦੀ ਦੇ ਨਾਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈਣ ਲੱਗੀ ਆ ਮੇਰੇ ਮਿੱਤਰੋ। ਮੈਂ ਜੀਵਨ ਬਾਈ ਨੂੰ ਪੁੱਛਿਆ ਵੀ ਸਾਰਾ ਜ਼ੋਰ ਜਿਉਣ ਵਾਲੇ ਦੀ ਟੀਮ ਤੇ ਲਾਤਾ, ਉਹ ਕਹਿੰਦਾ ਆਪਣੇ ਵਾਲੇ ਜਗਦੀਪ ਦੇ ਸਹੁਰਿਆਂ ਦਾ ਪਿੰਡ ਹੈ। ਗੱਲਾਂ ਲੱਗਣਗੀਆਂ ਟਿਕਾਣੇ ਜਗਦੀਪ ਬਾਈ ਹੁਣਿਆਂ ਦੀ, ਕਹਿੰਦੇ ਜੀਵਨ ਹੁਣਿਆਂ ਦੀ, ਨਹਿਰੂ ਭਲੂਰ ਹੁਣਿਆਂ ਦੀ, ਉਧਰ ਕਹਿੰਦੇ ਮੁੱਦਕੀ ਵਾਲੇ ਅਰਸ਼ ਦੀ, ਤੇ ਨਾਲ ਕਹਿੰਦੇ ਜਿਉਣ ਵਾਲੀਆਂ ਸੁੱਖੇ ਹੁਣਿਆਂ ਦੀ। ਇਹ ਵੱਡੀ ਖੇਡ ਕਲੱਬ ਖੇਡਦੀ ਆ। ਆ ਬੁਰੀਏ ਕਹਿੰਦੇ ਸੀਸਰ ਵਾਲਾ ਪਾ ਕਬੱਡੀ ਨੰਬਰ ਜੋੜ ਗਿਆ ਓਏ ਗੁਰਦਾਸਪੁਰੀਆ ਸੁੱਖਾ।
ਲਓ ਸੁੱਖਾ ਮੱਗਾ ਅਗਲੀ ਰੇਡ ਪਾ ਰਿਹਾ ਮੇਰੇ ਵੀਰੋ। ਰਵਿੰਦਰ ਜੀ, ਅਜੋ ਤੀਹ ਸਾਲ ਪਹਿਲਾਂ ਪੰਜਾਬੀ ਫਿਲਮਾਂ ਦੇ ਵਿੱਚ ਸੁੱਖਾ, ਜੱਗਾ ਤੇ ਛਿੰਦਾ ਇਹ ਨਾਂ ਬੜੇ ਪ੍ਰਸਿੱਧ ਰਹੇ ਆ। ਹੱਚਰਵਾਲੀਆ ਛਿੰਦਾ ਵੀ ਸਾਡਾ ਬਾਈ ਪੁੱਜਿਆ ਹੋਇਆ, ਤੇ ਨਾਲ ਕਹਿੰਦੇ ਬਲਜਿੰਦਰ ਲਤਾਲਾ ਜੀ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਲਓ ਖੇਡ ਮੈਦਾਨ ਦੇ ਵਿੱਚ ਸੁੱਖਾ ਮੱਗਾ ਕਬੱਡੀ ਪਾ ਰਿਹਾ। ਇੱਕ ਕੰਨੀ ਦੇ ਕਬੱਡੀ ਦਾ ਪ੍ਰਿੰਸ ਹੈ ਔਰ ਦੂਸਰੀ ਕੰਨੀ ਦੇ ਕਹਿੰਦੇ ਡੱਗੋ ਵਾਲਾ ਸ਼ਰਨਾ ਹੈ ਮੇਰੇ ਵੀਰੋ। ਟਰੈਕਟਰਾਂ ਦਾ, ਬੁਲਟਾਂ ਦਾ, ਘੋੜਿਆਂ ਦਾ ਜੇਤੂ ਆ। ਪਰ ਇਧਰ ਇੱਕ ਪਾਸੇ ਸੁੱਖਾ ਮੱਗਾ ਤੇ ਦੂਜੇ ਪਾਸੇ ਆ ਆ ਟੱਚ ਤੇ ਆ ਜੱਫੇ, ਆ ਖੇਡ ਮੇਲਾ ਬਣਾਉਂਦੀ ਆ ਮੇਰੇ ਵੀਰੋ। ਪਰ ਪੁਆਇੰਟ
ਆਓ ਸਾਹਮਣੇ, ਆਓ ਸਾਹਮਣੇ ਪੀਤੂ ਢਿੱਲੋਂ ਦੇ ਕਹਿਣ ਨੂੰ ਉਹ ਕੱਪਾ ਝਾਕਦਾ ਉਹਦੇ ਲਈ। ਆਓ ਸਾਹਮਣੇ ਕਹਿੰਦੇ ਆਓ ਕੱਪਾ ਝਾਕਦਾ। Hello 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 master ਜੀ, ਵੱਡੀ ਸਾਊਂਡ ਵੱਡੇ ਭਰਾ ਦੇ। ਮੈਂ ਵੀ ਬਿੱਟੂ ਆਉਣ ਨੌਜਵਾਨ।
ਲਓ ਸਾਹਮਣੇ ਪਈ ਹੋਈ ਰੇਡ, ਸਿੱਖ ਸਰਦਾਰ ਗੱਭਰੂ ਦੇ ਨਾਲ ਮੁਕਾਬਲਾ। ਹੋ ਬੱਲੇ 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 ਬੱਲੇ, ਕਿ ਜਦੋਂ ਮੌਤ ਆਊ ਮੂਹਰੇ ਆਊ ਤੇਰਾ ਖਾਲਸਾ, ਲੱਖਾਂ ਚੋਂ ਪਹਿਚਾਣਿਆ ਜਾਊ ਤੇਰਾ ਖਾਲਸਾ, ਜਦੋਂ ਮੌਤ ਆਊ ਮੂਹਰੇ ਆਊ ਤੇਰਾ ਖਾਲਸਾ। ਬਿੱਲਾ ਜਾਨ ਕਬੱਡੀ ਪਾ ਰਿਹਾ ਔਰ ਦੇਖਦਾ ਵੀ ਸਾਹਮਣੇ ਧੂੜ ਵਾਲੇ ਨੇ ਫੈਸਲਾ ਐਨ ਨਰਾਲਾ ਤੇ ਅਟਲ ਕਰ ਦਿੱਤਾ ਭਦੌੜ ਦੇ ਗਰਾਊਂਡ ਅੰਦਰ ਵੀ ਪੁਆਇੰਟ ਧਾਵੀ ਦਾ, ਪੁਆਇੰਟ ਬਿੱਲੇ ਦਾ। ਲੈ ਵੀ ਅਮਰੀਕ ਪੱਟੇ ਬਾਈ, ਕਰਦੇ ਗੱਲ ਪਈ ਹੋਈ ਰੇਡ ਤੇ ਬਾਈ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਇਹ ਕਿਤੇ ਪੂਰੀ ਸੀਸਰ ਵਾਲਾ ਮੇਰੇ ਮਿੱਤਰੋ। ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਨੰਬਰ ਜੋੜੂ ਆਪਣੀ ਟੀਮ ਦੇ ਲਈ। ਉਹ ਪੜਾਕੇ ਪੜਾਕੇ। ਹੈਲੋ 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 ਬਾਈ ਯਾਰ ਸੈੱਟ ਕਰ ਭਰਾ ਬਣ ਕੇ ਯਾਰ, ਬਾਈ ਆ ਤੂੰ।
ਲਓ ਸਾਹਮਣੇ ਪੁਆਇੰਟ। ਲੈ ਵੀ ਸਾਊਂਡ ਵਾਲਿਆ, ਲੈ ਵੀ ਸਾਊਂਡ ਵਾਲਿਆ, ਆਹੀ ਦੋ ਕੁ ਘੰਟੇ ਆਨੰਦ ਮਾਣਨਾ ਦੁਨੀਆ ਨੇ। ਲੋ ਪਾਈ ਹੋਈ ਰੇਡ, ਪਰ ਦੁੱਗਾ ਵਾਲੇ ਦੇ ਨਾਲ ਮੁਕਾਬਲਾ। ਛੋਟਾ ਨਾਥ ਹੈ ਮੇਰੇ ਵੀਰੋ, ਪਰ ਪੁਆਇੰਟ ਕਹਿੰਦੇ ਇਸ ਵੇਲੇ ਛੋਟੇ ਨਾਥ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਮਰੀਕ ਬਾਈ ਦਿੜਬਾ ਮੰਡੀ ਦੇ ਜੇਠੂ ਕੇ।
ਦੋਨੇ ਟੀਮਾਂ ਗਰਾਊਂਡ ਦੇ ਵਿੱਚ ਪੁੱਜ ਜਾਣ। ਆਓ ਕਹਿੰਦੇ ਜਗਦੀਪ ਢਿੱਲੋਂ ਹੋਣਿਆਂ ਦੀ ਵੱਡੀ ਖੇਡ ਕਲੱਬ ਖੇਡਦੀ ਆ। ਆਓ ਕਹਿੰਦੇ ਵੱਡੇ ਮੱਲ ਮੇਰੇ ਮਿੱਤਰੋ, ਇਹ ਪਰ ਕਹਿੰਦੇ ਕੀਤੀ ਟਰਾਈ, ਲੱਗਦਾ ਜ਼ੋਰ। ਆਓ ਜਗਮਾਲ ਵਾਲੀ ਪਿੰਡ ਦਾ ਕਹਿੰਦੇ ਬੂਰਾ, ਆਓ ਟਰਾਈ ਕਰਦਾ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਅਗਲੀ ਰੇਡ ਕਹਿੰਦੇ ਸੁੱਖਾ ਮੱਗਾ ਖੇਡ ਕਬੱਡੀ ਮੈਦਾਨ ਦੇ ਅੰਦਰ ਪਾਉਣ ਦੇ ਲਈ ਵਧਿਆ ਹੋਇਆ। ਪਰ ਤੋਂ ਕਹਿੰਦੇ ਤੀਹ ਸਾਲ ਪਹਿਲਾਂ ਬਲਵਿੰਦਰ ਸਿੱਧੇ ਹੁਣਾਂ ਨੇ, ਰਾਣੇ ਵੰਜ ਹੁਣਾਂ ਨੇ ਵੀ ਆਹ ਗਰਾਊਂਡਾਂ ਦੇ ਵਿੱਚ ਕਬੱਡੀਆਂ ਪਾਈਆਂ ਹੋਈਆਂ, ਜੱਫੇ ਲਾਏ ਹੋਏ ਆ, ਪਰ ਅੱਜ ਦੇ ਸਟਾਰ ਪੁੱਜੇ ਹੋਏ ਆ। ਤੀਹ ਜਨਵਰੀ ਦਾ ਮੇਰੇ ਵੀਰੋ ਦਿਨ ਤੇ ਦੁਨੀਆ ਇੰਤਜ਼ਾਰ ਕਰਦੀ ਸੀ ਭਦਾਉਣ ਦੇ ਮੇਲੇ ਦਾ। ਲਓ ਸਾਹਮਣੇ ਟੱਗੋ ਵਾਲੇ ਸ਼ਰਨੇ ਦੇ ਨਾਲ ਮੁਕਾਬਲਾ, ਪਰ ਪੁਆਇੰਟ ਸੁੱਖਾ ਮੱਗਾ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਤੇ ਅਮਰੀਕ ਖੋਸੇ ਕੋਟਲੇ ਦੀ ਧਰਤੀ ਤੋਂ ਸਾਡਾ ਵੱਡਾ ਬਾਈ ਭਦਾਉਣ ਦੀ ਗਰਾਊਂਡ ਦੇ ਵਿੱਚ ਗੱਲ ਕਰੇਗਾ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਜੇਠੂ ਕੇ ਤੇ ਨਾਲ ਕਹਿੰਦੇ ਦਿੜਬੇ ਨੂੰ ਬੇਨਤੀ ਕਰਦੇ।
ਜੇਠੂ ਕੇ ਤੇ ਦਿੜਬਾ। ਲੈ ਵੀ ਸਾਊਂਡ ਵਾਲੇ ਬਾਈ ਬਾਰ-ਬਾਰ ਆਹ ਬੇਨਤੀ ਵੀ ਕਰਦੇ ਸੀ, ਚੰਗੇ ਨਹੀਂ ਲੱਗ ਰਹੇ, ਤੂੰ ਬਾਈ ਆ ਵੱਡਾ ਲਾਓ।
ਨਾ ਨਾ, ਉਹ ਵੀਰ ਦੱਸ ਗਿਆ ਮਜਬੂਰੀ ਹੈ। ਉਹ ਕਹਿੰਦਾ ਬਾਈ ਤੇਰਾ ਸਾਂਝੀ ਬਾਹਲਾ ਵੱਡਾ ਹੈ। ਉਹ ਕਹਿੰਦੇ ਵੀ ਅਸੀਂ ਲਾਈਟ ਥੋੜੀ ਚੇਂਜ ਕਰਦੇ ਆ ਵੀਰ। ਉਹ ਆਈ ਕਿਹਾ ਉਹਨੇ, ਕਹਿੰਦਾ ਯਾਰ ਜ਼ੋਰ ਲਾ ਕੇ ਬੋਲਦਾ ਉਦੋਂ ਕੰਮ ਡਾਊਨ ਵੱਜਦਾ ਵੀਰ, ਕਿਉਂਕਿ ਸਾਊਂਡ ਬਹੁਤ ਵੱਡੀ ਹੈ, ਆਪਾਂ ਉਹਦੀ ਵੀ ਮਜਬੂਰੀ ਸਮਝਦੇ ਆ।
ਆਹ ਦਰਸ਼ਕ ਵੀਰੋ, ਇੱਕ ਪਾਸੇ ਖੁਸ਼ੀ ਦਿੜਬੇ ਵਾਲਾ, ਇਹ ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਬੱਬੂ ਦਾ ਧੱਕਾ, ਤਿੰਨੇ ਕਹਿਣ ਮਚਾਉਂਦੇ ਨੇ।
ਆਓ ਬੱਲੇ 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 ਬੱਲੇ,
ਕਾਲੂ ਦੀ ਲੋਰ ਕੰਦੇ ਦੀ ਤੋਰ। ਆਹ ਸੁਖਰਾਜ ਅੱਜ ਆਹ ਐਕਸ਼ਨ ਦੀ ਗੱਲ ਕਰਦਾ ਸੀਗਾ, ਕਹਿੰਦਾ ਮਿਹਨਤ ਕਰੋ ਤੇ ਤੁਹਾਡੀ ਮਿਹਨਤ ਰੌਲਾ ਪਾਵੇਗੀ। ਚੁੱਪ ਸ਼ਾਂਤ ਸ਼ਾਂਤ ਰਹੋ, ਤੁਹਾਡੀ ਮਿਹਨਤ ਰੌਲਾ ਪਾਵੇਗੀ। ਦਗਾਂ ਦਗਾਨ ਵਾਲੇ ਬਿੱਟੂ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਸਭ ਤੋਂ ਵੱਧ ਪਿਆਰ ਮਿਲ ਰਿਹਾ ਮੇਰੇ ਵੀਰੋ। ਉਹ ਕਹਿੰਦੇ ਦਿੜਬੇ ਵਾਲਾ, ਦੁੱਗਾ ਵਾਲੇ ਖੁਸ਼ੀ ਦੀ ਗੱਲ ਹੈ। ਪੈ ਗਈ ਰੇਡ ਅਮਰੀਕ ਬਾਈ, ਆਂਦੇ ਕਿਤੇ
ਓਏ ਇਹਦਾ ਇਹਦਾ ਕਹਿੰਦੇ ਉਧਰ ਖੁਸ਼ੀ ਦੀ ਗੱਲ ਹੈ, ਇਹਦਾ ਕਹਿੰਦੇ ਆਹ ਹੀ ਹੱਲ ਹੈ, ਆ ਭਾਊ ਆ।
ਇੱਥੇ ਰੱਖ।
ਇਹ ਤੇ ਉਹ ਗੱਲ ਬਣ ਗਈ ਕਿ ਮਿੱਤਰਾਂ ਨੂੰ ਤੂੰ ਟੱਕਰੀ, ਤੈਨੂੰ ਟੱਕਰੇ ਭਰਿੰਡ ਵੰਡ ਖਾਣੇ, ਉਹ ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰ ਗਏ।
ਤੂੰ ਜੋ ਵੀ ਕਰਨਾ ਕਰ ਲਾ ਵੰਜ, ਬਰਾਬਰ ਗੱਡਾਂਗੇ, ਉਹ ਗੱਲ ਬਣੀ ਪਈ ਆ। ਪਰ ਖੇਡ ਦੀ ਭਾਵਨਾ ਦੇ ਨਾਲ ਲਓ ਸਾਹਮਣੇ ਇਸ ਵੇਲੇ ਛੋਟਾ ਨਾਥ ਸਾਹਮਣੇ ਤਿਆਰ, ਚਾਰਾਂ ਦੇ ਵਿੱਚੋਂ ਕਹਿੰਦੇ ਨੌਜਵਾਨ ਟੱਗੋ ਵਾਲਾ ਸ਼ਰਨਾ ਹੈ ਮੇਰੇ ਵੀਰੋ। ਉਹ ਟੱਕਰ ਸਿਰੇ ਦੀ ਹੈ, ਆ ਦੁਨੀਆ ਸਵਾਦ ਲੈ ਰਹੀ ਆ। ਉੜਦੀ ਮਾਂ ਮਿੱਟੀ ਦੀ ਧੂੜ ਹੈ।
ਏ ਆ ਆ ਆ ਆ ਟੱਪੇ ਦੇ ਕਿਸੇ ਗੱਲ ਨੂੰ ਪਏ ਆ, ਆ ਟੱਪੇ ਦੇ ਕਿਸੇ ਗੱਲ ਨੂੰ ਪਏ ਆ।
ਆਹ ਆ ਲਓ ਜੀ, ਇਹ ਆ ਲਓ ਜੀ, ਸਵਾਦ ਆ ਗਿਆ ਮੇਰੇ, ਕਿਸੇ ਗੱਲ ਨਹੀਂ ਪਿਆ। ਕਿਆ ਬਾਤ, ਐਨ ਸਵਾਦ ਆ ਰਿਹਾ ਮੇਰੇ ਵੀਰੋ। ਸਾਰੀ ਸੰਗਤ ਨੂੰ ਕਈ ਵਾਰ ਦੇਖੀਦਾ ਵੀ ਇੱਕ ਦੋ ਤਗੜੀਆਂ ਟੀਮਾਂ ਹਰ ਖਰ ਜਾਂਦੀਆਂ ਕਈ ਵਾਰ ਤੇ ਰਸ਼ ਘੱਟ ਜਾਂਦਾ, ਪਰ ਭਦੌੜ ਦੇ ਵਿੱਚ ਜਿਵੇਂ ਜਿਵੇਂ ਹਨੇਰਾ ਹੋ ਰਿਹਾ, ਇਕੱਠ ਵਧ ਰਿਹਾ, ਵੱਖ-ਵੱਖ ਸਾਈਡਾਂ ਤੇ ਵੱਡੀ ਗਿਣਤੀ ਹੋ ਰਹੀ ਆ। ਆਹ ਦੇਖਦਾ ਉਹ ਕੀ ਬਣ ਗਿਆ।
ਓਏ ਤਾੜੀ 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 ਤਾੜੀ, ਓਏ ਲੋਕਾਂ ਘੁੰਮ ਗਈਆਂ ਓਏ।
ਲੈ ਵੀ ਅਮਰੀਕ ਬਾਈ, ਹੁਣ ਤੇ ਸਕਰੀਨ ਵਾਲੇ ਨੇ ਸਕਰੀਨ ਵੀ ਬੰਦ ਕਰ ਦਿੱਤੀ ਹੈ, ਨਹੀਂ ਤੇ ਦਰਸ਼ਕਾਂ ਨੇ ਹਰ ਰੇਡ ਤੋਂ ਬਾਅਦ ਉਧਰ ਨਿਗਾਹ ਮਾਰਨੀ ਸੀ ਵੀ ਕਿਹੜਾ ਉੱਤੇ ਆ, ਕਿੰਨੇ ਕੁ ਦਾ ਫਰਕ ਹੈ। ਇਹ ਤੇ ਆਹ ਰੇਡ ਤੋਂ ਵੀ ਪਤਾ ਲੱਗ ਜਾਣਾ ਮੇਰੇ ਵੀਰੋ। ਲਓ ਸਾਹਮਣੇ ਸੁੱਖਾ ਮੰਗਾ ਖੇਡ ਕਬੱਡੀ ਮੈਦਾਨ ਦੇ ਵਿੱਚ ਪਈ ਹੋਈ ਰੇਡ ਤੇ ਡੱਗੋ ਵਾਲਾ ਸ਼ਰਨਾ, ਤੂੰ ਜਿਸ ਰਾਹੇ ਵੀ ਤੁਰਨਾ ਹੈ ਜਾਂ ਮੁੜਨਾ ਹੈ, ਉਸ ਮੋੜ ਤੇ ਟੱਕਰਾਂਗੇ।
ਆਓ ਸਾਹਮਣੇ ਉਸ ਮੋੜ ਤੇ ਟੱਕਰਾਂਗੇ, ਗੱਲ
ਤੂੰ ਤੂੰ ਚੜ ਚੜ ਹਾਥੀ ਜਾਂ ਚੜ ਘੋੜੇ, ਅਸੀਂ ਲਾਹ ਜੋੜੇ ਤੇ ਇੱਥੋਂ ਵੱਧ ਟੱਕਰਾਂਗੇ। ਹੀਰੇ ਤੋਂ ਮਿੱਟੀ ਬਣ ਜਾਂਗੇ ਪਰ ਹੱਥ ਨਾ ਅੱਡਾਂਗੇ। ਤੂੰ ਜੋ ਵੀ ਕਰਨਾ ਕਰ ਲਾ।
ਪੰਜ ਬਰਾਬਰ ਗੱਡਾਂਗੇ। ਲਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਹੈ, ਭਦੌੜ ਵਾਲੇ ਪ੍ਰਬੰਧਕਾਂ ਦਾ ਵੱਲੋਂ ਧੰਨਵਾਦ ਹੈ। ਉਹ ਜੱਸੀ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਬੈਠਾ ਵੱਡਾ ਵੀਰ, ਆਜ਼ਾਦ ਵਾਲੇ ਕਹਿੰਦੇ ਅੱਜ ਗੱਡੀ ਦੇਣੀ ਗੁਰਮਾਲੇ ਬੱਲੇ ਨੂੰ। ਨੰਬਰ ਰਾਜੂ ਰਾਜੂ ਦੇ ਸੋਢੀ ਮੇਰੇ ਮਿੱਤਰੋ। ਨੰਬਰ ਕਹਿੰਦੇ ਰੇਡਰ ਵੇਸੇ ਓਏ ਦੜਬਾ ਤੇ ਜੇਠੂ ਕੇ।
ਦਿੜਬਾ ਤੇ ਜੇਠੂ ਦੀਆਂ ਟੀਮਾਂ ਗਰਾਊਂਡ ਦੇ ਨਾਲ ਜੁੜ ਜਾਣ, ਉਸ ਤੋਂ ਬਾਅਦ ਜਿਹੜਾ ਮੈਚ ਹੋਣਾ ਮੇਰੇ ਵੀਰੋ। ਪਰ ਪਹਿਲਾਂ ਪਈ ਹੋਈ ਰੇਡ ਤੇ ਇੱਕ ਪਾਸੇ ਕਹਿੰਦੇ ਕਬੱਡੀ ਦਾ ਪ੍ਰਿੰਸ ਦੇ ਬਿੱਲਾ ਜਾਲ। ਆ ਬੱਲੇ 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 ਬੱਲੇ, ਸਵਾਦ,
ਓਏ ਬਿੱਲਿਆ ਕਰਦੇ ਇਸ਼ਾਰਾ ਸ਼ੂਰਾ, ਓਏ ਹੋਏ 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 ਓਏ ਹੋਏ ਓਏ ਹੋਏ ਓਏ ਆਇਆ ਸਵਾਦ।
ਆਹ ਕਿਆ ਬਾਤ, ਆਹ ਆਹ ਸਦਕੇ ਜਾਈਏ।
ਅੱਜ ਦਿਲ ਨੀ, ਅੱਜ ਦੁੱਖ ਟੁੱਟਣੇ ਆ, ਅੱਜ ਦਿਲ ਨੀ ਓਏ ਦੁੱਖ ਟੁੱਟਣੇ ਆ, ਅੱਜ ਦੁੱਖ ਟੁੱਟਣੇ ਆ। ਇਹ ਭਦੌੜ ਦਾ ਮੇਲਾ ਚੱਲਦਾ, ਓਏ ਬੁਰੀਆ ਆ ਗਿਆ।
ਲਓ ਸਾਹਮਣੇ ਇਸ ਵੇਲੇ ਖੇਡ ਕਬੱਡੀ ਮੈਦਾਨ ਦੇ ਵਿੱਚ ਪਈ ਹੋਈ ਰੇਡ। ਲੈ ਵੀ ਦਿੜਬੇ ਵਾਲੇ ਡੈਣੀ ਬਾਈ,
ਮੈਨੂੰ ਲੱਗਦਾ ਖੁਸ਼ੀ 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 ਆਉਂਦੇ ਪੁੱਠੇ ਸਿੱਧੇ ਜੱਟ ਨੂੰ ਖਿਆਲ, ਉਹ ਲੱਗਦਾ ਬਗਾਨੀ ਹੋਏਗੀ।
ਉਹ ਦਰਸ਼ਕ ਵੀਰੋ, ਸੱਚ ਸੱਚ,
ਆਉਂਦੇ ਪੁੱਠੇ ਸਿੱਧੇ ਜੱਟ ਨੂੰ ਖਿਆਲ, ਉਹ ਲੱਗਦਾ ਬਗਾਨੀ ਹੋਏਗੀ, ਉਹ ਲੱਗਦਾ।
ਉਹ ਦਰਸ਼ਕ ਵੀਰ ਆ ਰਿਹਾ ਸਵਾ, ਤਾੜੀਆਂ ਮਾਰ ਦਿਓ। ਅਮਰੀਕ ਜੀ ਮਾਫੀ ਚਾਹੁੰਦੇ ਆ, ਤਾਂ ਬਣਿਆ ਹੋਇਆ ਕਿਤੇ ਵਿੱਚ ਕੱਟ ਹੋ ਜਾਂਦਾ ਵੱਡੇ ਬਾਈਆਂ ਲਓ। ਪੈ ਗਈ ਰੇਡ ਅਮਰੀਕ ਜੀ, ਕਰਿਓ ਗੱਲ।
ਫਿਕਰ ਨਾ ਕਰ, ਤਾਂ ਦੇ ਪਤੰਗ ਬਣਦੇ ਆ, ਨੱਪੀ ਆ ਬਸ। ਆਓ ਸਾਹਮਣੇ।
ਓਏ ਹੋਏ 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 ਹੋਏ, ਆਏ
ਉਹ ਭਰਾਉਣ ਵਾਲਿਓ ਫਿਰ ਮੱਲ ਮੜ ਗਏ ਨਾ।
ਆਏ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਓਏ ਕਹਿੰਦੇ ਸੁੱਖਾ ਬੱਗਾ ਓਏ ਆ ਗਿਆ।
ਲਓ ਸੁੱਖਾ ਮੱਗਾ ਆ ਗਿਆ। ਜਿਨ੍ਹਾਂ ਕੋਲੇ ਲੋਈਆਂ ਨਹੀਂ ਉਹ ਤੇ ਬਾਹਾਂ ਹੀ ਘੁਮਾਈ ਜਾਂਦੇ ਆ। ਰੁਪਿੰਦਰ ਜੀ, ਕਈਆਂ ਨੇ ਤਾਂ ਬਾਜੇ ਸਵੇਰੇ ਹੀ ਭੰਨ ਲਏ, ਪਰ ਇੱਧਰ ਡੱਗੋ ਵਾਲਾ ਸ਼ਰਨਾ ਦੇ ਦੂਜੇ ਪਾਸੇ ਸੁੱਖਾ ਮੱਗਾ ਮੇਰੇ ਵੀਰੋ।
ਮੈਨੂੰ ਲੱਗਦਾ ਸ਼ਰਨਿਆ ਕਹਿਣਾ ਪੈਣਾ ਕਿ ਤੇਰੇ ਪਿੰਡ ਵਿੱਚ ਯਾਰਾ ਸਾਡੀ ਓਏ ਵੋਟ ਨਾ ਰਹੀ। ਅਗਲੀ ਰੇਡ ਦੇਖਾਂਗੇ, ਉਹ ਪੂਰੀਆਂ ਸੀਸਰ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਹੁਣ ਕਹਿੰਦੇ ਚਾਰੇ ਪਿਆਰ ਬਰ ਪਿਆਰ ਇਹਦੇ ਜਨਵਰੀ ਚੱਲਦਾ, ਓਏ ਲੀਪ ਵਾਲਾ ਤਾਂ ਫਰਵਰੀ ਹੈ, ਓਏ ਇਹਦੇ ਜਨਵਰੀ ਚੱਲਦਾ ਤੀਹ ਜਨਵਰੀ ਮੇਰੇ ਮਿੱਤਰੋ, ਉਹ ਭਦੌੜ ਦਾ ਮੇਲਾ ਚੱਲਦਾ। ਬੁਰੀਆ ਸੀਸਰ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਕਾਕਾ ਸ਼ਗਨਪੁਰੀਆ, ਇਹ ਕਹਿੰਦੇ ਸੋਨੀ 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 ਦਾ ਬੁਰੀਆ। ਕਬੱਡੀ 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 ਕਬੱਡੀ। ਓਏ
ਆ ਬਾਜੇ ਜੇ ਬਚੇ ਸੀ ਉਹ ਰੱਖੇ ਹੋਏ ਆ ਸਾਂਭ ਕੇ ਨਾ ਬਜਾ ਲਓ, ਫਿਰ ਆਹੀ ਘੰਟਾ
ਉਹ ਵਾਜੇ ਵੱਜੇ ਨਹੀਂ, ਵਾਜੇ ਵੱਜਣੇ ਆ, ਦੇਖੀ ਚੱਲੋ।
ਵੱਜਣੇ ਆ। ਆ ਲੈ ਫਿਰ ਦੇਖ ਅਮਰੀਕ ਸਿਆਂ, ਵਾਜੇ ਵੱਜਣੇ ਆ, ਤੇਰੀ ਗੱਲ ਸੱਚੀ ਆ। ਹਾਂ ਵੱਜ ਗਏ ਬਾਜੇ। ਇਹ ਪੁਆਇੰਟ ਡੱਗੋ ਵਾਲੇ ਸ਼ਰਨੇ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ, ਜਿਉਣ ਵਾਲੇ ਦੀ ਟੀਮ ਦੇ ਹਿੱਸੇ ਜੋੜ ਦਿੱਤਾ ਮੇਰੇ ਵੀਰੋ। ਅਗਲੇ ਮੈਚ ਲਈ ਬੇਨਤੀ ਆ ਜੀ, ਦੋਨਾਂ ਟੀਮਾਂ ਦਿੜਬਾ ਮੰਡੀ ਤੇ ਜੇਠੂ ਕੇ ਇਹ ਟੀਮਾਂ ਖੇਡ ਗਰਾਊਂਡ ਦੇ ਨਾਲ ਜੁੜ ਜਾਣ। ਉਧਰ ਕਬੱਡੀ ਦੇ ਸਟਾਰ ਹਰਖੋ ਵਾਲੀਆ ਮੇਸ਼ੀ ਤੇ ਨਾਲ ਕਹਿੰਦੇ ਘੱਲ ਕਲਾਂ ਦਾ ਅੰਬੂ, ਉਹ ਵੀ ਕਬੱਡੀ ਦੇ ਵੱਡੇ ਮੱਲ ਅਮਰੀਕ ਬਾਈ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ।
ਤੇ ਨਾਲ ਕਹਿੰਦੇ ਨਿਊਜ਼ੀਲੈਂਡ ਵਾਲਾ ਤਾਊ ਵੀ ਆਇਆ ਹੋਇਆ ਅੱਜ ਦੇ ਮੇਲੇ ਤੇ, ਉਹ ਨਾਲ ਕਹਿੰਦੇ ਮਲਕ ਵਾਲਾ ਹਰਜੋਤ ਬਰਾੜ।
ਧੰਨਵਾਦ।
ਫਿਰ ਉਹ ਧੰਨਵਾਦ ਆ ਵੀਰਾਂ ਦਾ। ਫਿਰ ਇੱਧਰ ਕਹਿੰਦੇ ਇਸ ਵੇਲੇ ਰਾਜੂ ਕੋਟਲੇ ਭੜੀ ਵਾਲਾ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ। ਉਹ ਵੱਡੇ ਬਾਈ ਭਾਊ ਤੇ ਆ ਕਹਿੰਦੇ ਨਾਥ ਆ ਗਿਆ।
ਛੋਟਾ ਨਾਥ ਕਬੱਡੀ ਪਾ ਰਿਹਾ ਮੇਰੇ ਵੀਰੋ। ਐਨ do and die, ਕਰੋ ਜਾਂ ਮਰੋ, ਜਿੱਤ ਤੇ ਹਾਰ ਵਾਲਾ ਮੈਚ ਹੈ। ਕੁਝ ਕੁ ਕਬੱਡੀਆਂ ਬਾਕੀ ਆ। ਲੈ ਵੀ ਸਕਰੀਨ ਵਾਲਿਆ ਕਰਦੇ ਚਾਲੂ ਤਾਂ ਗੱਲ ਬਣ ਜਾਵੇਗੀ। ਇੱਕ ਪਾਸੇ ਸ਼ਰਨਾ ਦੇ ਦੂਜੇ ਪਾਸੇ ਛੋਟਾ ਨਾਥ। ਉਹ ਬੱਲੇ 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 ਬੱਲੇ, ਉਹ ਸਵਾਲ, ਉਹ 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 ਸਵਾਲ।
ਕਬੱਡੀ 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 ਕਬੱਡੀ।
ਵਾਹਿਗੁਰੂ ਮਿਹਰ ਕਰੇ ਕਿਸੇ ਖਿਡਾਰੀ ਦਾ ਵਾਲ ਵੀ ਵਿੰਗਾ ਨਾ ਹੋਵੇ।
ਵਾਲ ਵੀ ਵਿੰਗਾ ਨਾ ਹੋਵੇ। ਮਿਹਰ ਕਰੇ ਪਰਮਾਤਮਾ, ਇੱਕ ਪਿਆਰ ਬਣਾ ਕੇ ਰੱਖਿਓ, ਇੱਕ ਸਤਿਕਾਰ ਰੱਖਿਓ, ਇੱਕ ਥੋੜਾ ਜਿਹਾ ਜਾਲ ਦਾ ਧਿਆਨ ਰੱਖਿਓ।
ਇਹ ਜਾਣ ਕੇ ਜਾਲ ਢਿੱਲਾ ਲਾਇਆ ਸੀ ਵੀ ਸਾਨੂੰ ਤੁਹਾਡੇ ਤੇ ਮਾਣ ਆ, ਤੁਸੀਂ ਜਾਲ ਡਿੱਗਣ ਨਹੀਂ ਦਿਓਗੇ। ਆਓ ਸਾਹਮਣੇ ਕਹਿੰਦੇ ਓਏ ਕੋਟਲਾ ਭੜੀ ਵਾਲਾ ਰਾਜੂ ਆ ਗਿਆ।
ਲਓ ਰਾਜੂ ਕਹਿੰਦੇ ਕੋਟਲਾ ਭੜੀ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ। ਔਰ ਵੇਖਦਾ ਵੀ ਚਾਰੇ ਤਿਆਰ ਮੇਰੇ ਵੀਰੋ। ਇਹ ਕਹਿੰਦੇ ਪਹਿਲਾ ਕੁਆਟਰ ਫਾਈਨਲ ਮੈਚ ਖੇਡਿਆ ਜਾ ਰਿਹਾ। ਦਿੜਬੇ ਵਾਲਾ ਬਾਈ ਡੈਣੀ ਕਰਦਾ ਫੈਸਲਾ। ਲੈ ਵੀ ਬਾਈ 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 ਭਰਾ, ਤੁਸੀਂ ਸਾਰੇ ਵੀਰ ਹੋ, ਸਾਰੇ ਵੀਰ ਹੋ।
ਪਿਆਰ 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 ਵੀਰੋ ਤੁਸੀਂ, ਕੋਈ ਗੱਲ ਨਹੀਂ, ਪਿਆਰ ਨਾਲ,
ਲੈ ਵੀ ਖੁਸ਼ੀ ਬਾਈ ਮਸਲਾ ਹੱਲ ਕਰ ਦੋ, ਬਾਕੀ ਦੇ ਸਾਈਡ ਤੇ ਰਹਿਣ ਪਲੀਜ਼।
ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ। ਤੁਸੀਂ ਵੀਰ ਹੋ ਸਾਡੇ, ਉਹ ਤੁਹਾਡੇ ਵੀਰ ਆ, ਉਹਨਾਂ ਦੇ ਵੀਰ ਹੈ, ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ, ਪਿਆਰ ਨਾਲ ਪਿਆਰ ਬਣਾ ਕੇ ਰੱਖਿਓ, ਰੋਜ਼ ਇਕੱਠੇ ਰਹਿਣਾ ਆਪਾਂ, ਇੱਕ ਪਿਆਰ ਰੱਖਿਓ। ਜਿਹੜੇ ਸਟੇਜ ਦੇ ਮੂਹਰੇ ਖੜੇ, ਮੈਂ ਪਹਿਲਾਂ ਵੀ ਆਖਿਆ ਵੀਰੇ ਬਹਿ ਜਾਓ ਕਿਰਪਾ ਕਰਕੇ। ਪ੍ਰਬੰਧਕ ਕਹਿੰਦੇ ਵੀ ਬਾਅਦ ਚ ਕੋਈ ਗੁੱਸਾ ਨਾ ਕਰਿਓ, ਕਈ ਵਾਰੀ ਕਿਸੇ ਨੂੰ। ਇਹ ਨੰਬਰ ਹੋਲਡ ਹੈ ਜੀ, ਇਹ ਨੰਬਰ ਹੋਲਡ ਹੈ।
ਹੋਲਡ ਕਿਹਦਾ ਹੋਲਡ ਪੁਆਇੰਟ ਆ ਬਾਈ?
ਉਧਰ ਪ੍ਰਬੰਧਕ ਕਹਿੰਦੇ ਵੀ ਕਈ ਵਾਰੀ ਫਿਰ ਤੁਸੀਂ ਗੁੱਸਾ ਕਰੋਗੇ, ਉੱਚਾ ਨੀਵਾਂ ਬੋਲਿਆ ਜਾਂਦਾ ਹੈ। ਜਿਹੜੇ ਸਟੇਜ ਦੇ ਮੂਹਰੇ ਵੀਰ ਖੜੇ ਹੋ, ਬਹਿ ਜਾਓ ਕਿਰਪਾ ਕਰਕੇ।
ਅਮਰੀਕ ਬਾਈ, ਬਾਈ ਡੈਣੀ ਦਿੜਬੇ ਵਾਲਾ ਕਹਿੰਦਾ ਵੀ ਪੁਆਇੰਟ ਰੇਡਰ ਨੂੰ ਦੇ ਕੇ ਹੋਲਡ ਆ। ਬਾਕੀ ਜਿਹੜੀ ਆ ਸਾਡੇ ਸਾਰੇ ਵੀਰ ਉਹ ਜਿਨ੍ਹਾਂ ਦੀ ਡਿਊਟੀ ਆ ਉਹ ਚੈੱਕ ਕਰਨਗੇ। ਲੋ ਭਾਈ ਫਿਰ ਰੇਡ ਇਸ ਵੇਲੇ ਖੇਡ ਕਬੱਡੀ ਮੈਦਾਨ ਅੰਦਰ ਤੇ ਦਿੜਬੇ ਵਾਲਾ ਤੇ ਸੁੱਖਾ ਇੱਕ ਪਾਸੇ, ਦਿੜਬੇ ਵਾਲਾ ਦੁੱਗੇ ਵਾਲਾ ਦੂਜੇ ਪਾਸੇ। ਸੁੱਖਾ ਮਗਾ ਭਦੌੜ ਦੀ ਗਰਾਊਂਡ, ਅਮਰੀਕ ਹੁੱਟਰ ਆ ਫਿਰ।
ਕਮਾਲ ਹੋਈ ਜਾਂਦੀ ਹੈ।
ਦਰਸ਼ਕ ਵੀਰੋ, ਇੱਕ ਖਿਡਾਰੀਆਂ ਦੀ ਚੜ੍ਹਦੀ ਕਲਾ ਦੇ ਲਈ ਜੈਕਾਰਾ ਲਾਇਓ, ਸਾਰੇ ਗੱਜ ਵੱਜ ਕੇ ਫਤਿਹ ਦਾ ਜਵਾਬ ਦਿਓ। ਬੋਲੇ ਸੋ ਨਿਹਾਲ।
ਆਓ ਕਹਿੰਦੇ ਚੋਟੀ ਦਾ, ਹੈਲੋ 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 ਹੈਲੋ, ਆਓ ਕਹਿੰਦੇ ਚੋਟੀ ਦਾ ਮੁਕਾਬਲਾ। ਆਓ ਸਾਹਮਣੇ ਕਹਿੰਦੇ ਇਸ ਵੇਲੇ ਭਾਊ ਤੇ ਕਹਿੰਦੇ ਬੂਰੀਆ ਸ਼ੀਸ਼ਰ ਦੀ ਧਰਤੀ ਦਾ। ਇਸ ਵੇਲੇ ਕਬੱਡੀ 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 ਕਬੱਡੀ। ਆਓ ਬੁਰੀਆ ਭੱਜ ਗਿਆ। ਓਏ ਅਗਲੀ ਕੌਡੀ ਬਿੱਲਾ ਚੌਲ ਆ ਗਿਆ।
ਲਓ ਬਿੱਲਾ ਜੌਨ ਕਬੱਡੀ ਪਾ ਰਿਹਾ ਮੇਰੇ ਵੀਰੋ ਇਸ ਵੇਲੇ ਖੇਡ ਕਬੱਡੀ ਮੈਦਾਨ ਅੰਦਰ। ਵੀਰੂ ਵਰਗੇ, ਗੁਰਸ਼ਰਨ ਵਰਗੇ ਤੇ ਨਾਲ ਖੁਸ਼ੀ ਦੇ ਨਾਲ ਮੁਕਾਬਲਾ ਬਿੱਲਾ ਤੇ ਖੁਸ਼ੀ, ਖੁਸ਼ੀ ਤੇ ਬਿੱਲਾ। ਆਓ ਵਾਹਿਗੁਰੂ ਮਿਹਰ ਕਰੇ। ਪਰ ਪੁਆਇੰਟ ਇਹ ਆ ਲਓ ਜੀ, ਇਹ ਆ ਲਓ ਜੀ,
ਆ ਆ ਆ ਆ ਆ ਸਵਾਦ ਹੈ ਕਬੱਡੀ ਦਾ।
ਇੱਥੇ ਰੱਖ।
ਉਹੀ ਅੰਦਾਜ਼, ਉਹੀ ਉਹ ਐਕਸ਼ਨ। ਉਹ ਭਦਾਉਣ ਵਾਲਿਓ, ਫਿਰ ਆ ਗਿਆ ਸਵਾਦ ਅਮਰੀਕ।
ਥੋੜੀ ਵੈਣ ਕਹਿੰਦੇ ਲੋਈਆਂ ਘੁੰਮ ਗਈਆਂ ਮੇਰੇ ਮਿੱਤਰੋ। ਉਹ ਭਦੌੜ ਦੀ ਧਰਤੀ ਤੇ ਕਹਿੰਦੇ ਕਬੱਡੀ ਦਾ ਗਿੱਧਾ ਪੈਂਦਾ। ਲੋਕ ਦੂਰ ਦਰਾਡਿਓ, ਦੂਰ ਦਰਾਡਿਓ। ਫਿਰ ਇਧਰ ਕਹਿੰਦੇ ਕਾਮਾ ਸ਼ਕਰਪੁਰ ਰਿਵਾਣਾ, ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਆ। ਨੰਬਰ ਕਹਿੰਦੇ ਰੇਡਰ ਦੇ ਹਿੱਸੇ। ਅਗਲੀ ਕਬੱਡੀ ਸੁੱਖਾ ਮੱਗਾ ਪਾਉਣ ਦੇ ਲਈ ਉਹ ਬਿੱਟੂ ਸੁੱਖਾ ਆ ਗਿਆ।
ਲਓ ਸੁੱਖਾ ਮੱਗਾ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਐਨ ਤਿਆਰ ਬਰ ਤਿਆਰ ਹੈ ਸੁੱਖਾ ਮੱਗਾ ਮੇਰੇ ਵੀਰੋ। ਜੱਗੀ ਬਾਈ ਦਾ ਮੇਲਾ ਅੱਜ ਕਹਿੰਦੇ ਨਵੇਂ ਬੁਲਟ, ਜਿਵੇਂ ਖੋਸੇ ਕੋਟਲੇ ਵਾਲਾ ਕਹਿੰਦਾ ਹੁੰਦਾ ਵੀ ਕਿਸੇ ਗੱਲ ਨੂੰ ਹੀ ਦਿੱਤੇ ਜਾਣੇ ਆ ਮੇਰੇ ਵੀਰੋ, ਕਿਸੇ ਗੱਲ ਨੂੰ ਹੀ ਦਿੱਤੇ ਜਾਣੇ ਆ। ਸਾਢੇ ਚਾਰ ਡੱਗੋ ਵਾਲਾ ਸ਼ਰਨਾ ਤੇ ਪਰਧੂੜ ਵਾਲਾ ਮਣੀ ਵੀ ਫੈਸਲਾ ਐਨ ਟੱਲ ਕਰਦਾ। ਲੈ ਵੀ ਜੱਗੀ ਬਾਈ ਐਨ ਸਿਰਾ ਲੱਗਿਆ ਪਿਆ।
ਮੈਚ ਸਮਾਪਤ ਓਏ, ਆਇਆ ਸਵਾਦ।
ਜਿਉਣ ਵਾਲੇ ਦੇ ਪੁਆਇੰਟ ਨੇ ਜੀ ਸਾਢੇ ਚੌਦਾਂ, ਹੋਲਡ ਵਾਲਾ ਪੁਆਇੰਟ ਵੀ ਦੇ ਕੇ ਤੇ ਸੀਹਾਂ ਦਾ ਦੇ ਪੁਆਇੰਟ ਦਰਸ਼ਕ ਵੀਰੇ ਸੋਲਾਂ ਪੁਆਇੰਟ ਹੈ। ਸੀਹਾਂ ਦਾ ਤੇ ਜੇਤੂ ਆ। ਉਸਤਾਦ ਜੀ ਗੱਲ ਕਰਨਗੇ ਅਮਰੀਕ ਖੋਸਾ ਕੋਟਲਾ ਤੇ ਰੁਪਿੰਦਰ ਜਲਾਲ ਜੀ।